ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Parm boutique ਦੇ ਵਿੱਚ। ਅੱਜ ਮੈਂ ਤੁਹਾਨੂੰ ਰੇਵ ਲੀਰ ਅਟੈਚ ਕਰਨਾ ਦੱਸਦੀ ਹਾਂ। ਕਈ ਵਾਰ ਆਪਣੇ ਸੂਟ ਦਾ ਕੱਪੜਾ ਥੋੜ੍ਹਾ ਹੁੰਦਾ ਤੇ ਸਿੱਧੀ ਰੇਵ ਲੀਰ ਨਹੀਂ ਨਿਕਲਦੀ ਹੈਗੀ ਤੇ ਆਪਾਂ ਟੋਟਿਆਂ ਵਿੱਚੋਂ ਕੱਢ ਲੈਂਦੇ ਹਾਂ। ਤੇ ਇਸ ਨੂੰ ਅਟੈਚ ਕਿੱਦਾਂ ਕਰਨਾ ਹੈਗਾ, ਆ ਦੇਖੋ, ਮੈਂ ਨਾ ਇਸ ਤਰ੍ਹਾਂ ਇਹਨੂੰ ਕਟਿੰਗ ਕੀਤਾ ਹੋਇਆ ਹੈਗਾ। ਆਹ ਦੋਨੀ ਸਾਈਡ ਨਾ ਤਰਕੋਨਾ ਬਣੀਆਂ ਹੋਈਆਂ ਨੇਗੀਆਂ ਤੇ ਆਪਾਂ ਨਾ ਐਦਾਂ ਕਰਨਾ ਇਹਨੂੰ, ਜਿਹੜਾ ਸੇਮ ਹੀ ਆਪਾਂ ਇੱਕ ਦੂਜੇ ਦੇ ਬਰਾਬਰ ਰੱਖ ਕੇ ਨਾ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਚੱਕ ਕੇ ਤੇ ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਸਿਲਾਈ ਲਾ ਲੈਣੀ ਹੈ। ਆਹ ਦੇਖੋ, ਮੈਂ ਇਸ ਤਰ੍ਹਾਂ ਇਹਨੂੰ ਸਿਲਾਈ ਲਾ ਦਿੱਤੀ ਹੈ ਤੇ ਇਸ ਤਰ੍ਹਾਂ ਆਪਾਂ ਇਹਨੂੰ ਕਟਿੰਗ ਕਰ ਦੇਣਾ। ਤੇ ਆਹ ਦੇਖੋ, ਬਿਲਕੁਲ ਹੀ ਆਪਣੀ ਰੇਵ ਲੀਰ ਬਣ ਕੇ ਤਿਆਰ ਹੋ ਗਈ ਹੈ। ਜਿਹੜਾ ਆਪਣਾ ਕੋਈ ਐਕਸਟਰਾ ਆਪਾਂ ਨੂੰ ਕੱਪੜਾ ਲੱਗਦਾ, ਆਪਾਂ ਉਹਨੂੰ ਕਟਿੰਗ ਕਰਕੇ ਨਾ ਇਸ ਤਰ੍ਹਾਂ ਦੇਖੋ ਆਪਣੀ ਰੇਵ ਲੀਰ ਬਣ ਕੇ ਤਿਆਰ ਹੋ ਜਾਂਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ।